ਮੋਰਚਾ ਕਿਸੇ ਹੋਰ ਲੀਡਰ ਦਾ, ਇਹ ਮੋਰਚਾ ਇਸ ਵੇਲੇ ਪੰਥ ਦਾ ਹੈ। ਮੋਰਚੇ ਨੂੰ ਸਫਲ ਜ਼ਰੂਰ ਹਰ ਹਾਲਤ ਕਰਨਾ, ਹਰ ਕੀਮਤ ਤੇ, ਤੇ ਕਰਨਾ ਵੀ ਅਨੰਦਪੁਰ ਦੇ ਮਤੇ ਤੇ ਹੈ। ਇਹ ਵੀ ਚੰਡੀਗੜ੍ਹ 60-40 ਤੇ ਹੋ ਜਾਵੇ, ਫਲਾਨਾ ਕੁਝ ਹੋ ਜਾਵੇ। ਇੱਕ ਸਮਾਂ ਪਰਖ ਦਾ ਆਉਣਾ ਤੁਹਾਡਾ ਵੀ ਤੇ ਮੇਰਾ ਵੀ, ਉਹਦੇ ਪਤਾ ਲੱਗਣਾ ਵੀ ਉਹ ਕੁੰਡੀਆਂ ਦਾ SINGH ਜੋੜਨ ਤੋਂ ਮੁੱਕਰਦੀ ਕਿਹੜੀ ਹੈ, ਉਹਦੇ ਪਤਾ ਲੱਗੂਗਾ। ਜਦੋਂ ਇਹ ਕੰਮ ਪੂਰਾ ਹੋਣ ਲੱਗਾ, ਜੇ ਤਾਂ ਅਨੰਦਪੁਰ ਦੇ ਮਤੇ ਦੇ ਆਧਾਰ ਤੇ ਪੂਰਾ ਕੰਮ ਹੋ ਗਿਆ, ਫਿਰ ਤਾਂ ਆਪਾਂ ਜੈਕਾਰੇ ਛੱਡਣੇ ਸਾਰਿਆਂ ਨੇ। ਤੇ ਜੇ ਉਦੋਂ ਕੰਮ ਕਮ ਹੋਇਆ, ਘੱਟ ਹੋਇਆ, ਥੋੜਾ ਹੋਇਆ, ਤੇ ਫਿਰ ਮੇਰੀ ਜ਼ਿੰਮੇਵਾਰੀ ਇੱਕ ਕੰਮ ਦੱਸਣ ਦੀ, ਤੁਹਾਡਾ ਚੌਕੀਦਾਰਾ ਕਰਨ ਦੀ ਕਿ ਸਿੰਘੋ ਆਹ ਅਨੰਦਪੁਰ ਦੇ ਮਤੇ ਦੀ ਕਾਪੀ, ਇਹਦੇ ਵਿੱਚ ਆਹ ਕੁਝ ਲਿਖਿਆ ਹੋਇਆ ਤੇ ਇਹਨਾਂ ਭਰਾਵਾਂ ਨੇ ਲਿਖਿਆ, ਮੈਂ ਤਾਂ ਲਿਖਿਆ ਨਹੀਂ, ਇਹਦੇ ਮੁਤਾਬਕ ਆਹ ਚੀਜ਼ਾਂ ਮਿਲੀਆਂ, ਬਾਕੀ ਇੰਨੀਆਂ ਰਹਿੰਦੀਆਂ, ਤੁਸੀਂ ਦੱਸੋ ਹੁਣ ਕੀ ਕਰਨਾ। ਤੇ ਜੇ ਤਾਂ ਲਕੀਰ ਦੇ ਫਕੀਰ ਬਣ ਕੇ ਘਰਾਂ ਨੂੰ ਜਾਣਾ ਹੋਇਆ ਤੇ ਫਿਰ ਦੁਬਾਰਾ ਛਿੱਤਰ ਖਾਣੇ ਤੇ ਜੈਕਾਰਾ ਛੱਡ ਦਿਓ, ਤੇ ਪੂਰਾ ਹੱਕ ਲੈਣਾ ਤੇ ਫਿਰ ਡਟ ਜਿਓ। ਜ਼ਿੰਮੇਵਾਰੀ ਮੇਰੀ ਦੱਸਣ ਦੀ। ਜੇ ਤਾਂ ਦੱਸਣ ਤੋਂ ਮੈਂ ਕਮਜ਼ੋਰੀ ਵਿਖਾਈ ਜਾਂ ਕਿਸੇ ਲੀਡਰ ਦੀ ਕਾਣ ਮੰਨੀ ਤਾਂ ਮੈਨੂੰ ਤੁਸੀਂ ਮੁਆਫ ਨਾ ਕਰਿਓ, ਤੇ ਜੇ ਉਹਦੇ ਲਕੀਰ ਦੇ ਫਕੀਰ ਬਣ ਕੇ ਤੁਸੀਂ ਤੁਰ ਗਏ ਨਾ, ਫਿਰ ਕਲਗੀਧਰ ਨੂੰ ਮੁਆਫ ਤੁਹਾਨੂੰ ਨਹੀਂ ਕਰਨਾ। ਐਤਕੀਂ ਦੋ ਵੀਰ ਰਸੀ ਗੁਰੂਆਂ ਦੇ ਸਥਾਨ ਤੋਂ ਮੋਰਚਾ ਆਰੰਭ ਹੋਇਆ ਇਹ ਅਨੰਦਪੁਰ ਦਾ ਮਤਾ ਪਾਸ ਹੋਇਆ ਪੁੱਤਰਾਂ ਦੇ ਦਾਨੀ ਦੇ ਸਥਾਨ ਤੇ ਜਿੱਥੇ KHALSA ਜੰਮਿਆ, ਤੇ ਇਹਦੀ ਅਰਦਾਸ ਹੋਈ ਹੈ ਮੀਰੀ ਪੀਰੀ ਦੇ ਮਾਲਕ ਦੇ ਸਥਾਨ ਤੇ, ਰਵਾਸੇ ਦਾ ਕੰਮ ਖੜਾ ਨਹੀਂ ਕਿਤੇ। ਤੇ ਦੋਵੇਂ ਗੁਰੂ ਇੱਕ ਤਲਵਾਰ ਨਾਲ ਝਟਕਾਉਣ ਵਾਲਾ, ਦੂਜਾ ਕੜਾਹੇ 'ਚ ਪਾ ਕੇ ਸਾੜਨ ਵਾਲਾ, ਮੁਆਫ ਕਰਨ ਵਾਲਾ ਕੋਈ ਨਹੀਂ ਦੋਵਾਂ ਚੋਂ। ਇਹ ਆਪਦਾ ਵੇਖ ਲਓ, ਸੋਚ ਲਓ ਕਾਨੂੰਨ ਪੇਟੇ ਬਾਰੇ। ਤੇ ਸਮਾਪਤੀ ਵਿੱਚ ਇੱਕ ਬੇਨਤੀ ਹੈ ਤੁਹਾਡਾ ਚਰਨਾਂ 'ਚ, ਇਹ ਦੋ ਕੁ ਲੀਡਰ ਆਏ ਸੀ ਇੱਧਰੋਂ ਗਾਂਹ ਭੇਜ, ਇੱਕ ਨਲੀਨੀ ਸਾਹਿਬ ਆਉਂਦਾ ਸੀ, ਇੱਕ ਹੋਰ ਸੀ ਨਾਲ ਸਰਦਾਰਾ ਸਿੰਘ ਕੋਹਲੀ, ਉਹਨੂੰ ਇੱਥੇ ਭੇਜੇ ਨਹੀਂ ਵਾਸਤੇ ਝੰਡ ਨਹੀਂ ਹੋਣੀ। ਆ ਜਾ ਆ ਜਾ ਲੰਘਿਆ, ਲੇਖਾ ਫੜਨਾ ਛੱਡਿਆ। ਉਹ ਨਲੀਨੀ ਸਾਹਿਬ ਵੀ ਇੱਥੇ ਨਾਲ ਸੀ, ਉਹਨੇ ਵੀ ਕਿਹਾ ਗਾਂਹ ਜਾਣਾ ਸੰਗ ਨਾ। ਇੱਕ ਦੇ ਆ ਜਾ ਆ ਜਾ ਗਾਂਹ ਲੰਘਿਆ, ਪਿੱਛੇ ਨੂੰ ਕੀ ਜਾਂਦਾ। ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾ ਇੱਥੇ, ਬਹਿ ਜਾ ਇੱਥੇ। ਆ ਜਾ ਆ ਜਾ, ਬਹੁਤਾ ਕੁਰਸੀ ਨਹੀਂ ਕਹਿੰਦਾ ਜ਼ਿਆਦਾ, ਢਿੱਲਾ ਜਿਹਾ ਕੰਮ ਰੱਖੋ ਥੋੜਾ ਜਿਹਾ। ਸੋ ਇੱਕ ਬੇਨਤੀ ਆ ਸਾਰੀ ਸੰਗਤ ਦੇ ਚਰਨਾਂ ਵਿੱਚ, ਪੰਥ ਦੀ ਨੰਗੇ ਧੜ ਹਮਾਇਤ ਕਰਨੀ ਹੈ, ਨੰਗੇ ਧੜ ਘੁੰਡ ਜਾਂ ਕੱਢ ਕੇ ਨਹੀਂ, ਜਿਵੇਂ ਕਈ ਵਾਰ ਇਹ ਭਾਈ ਘੁੰਡ ਕੱਢ ਲੈਂਦੇ ਆ ਨਾ, ਕਿਸੇ ਦੀ ਮਦਦ ਕਰਨੀ ਪਵੇ, ਕਹਿੰਦੇ ਲੋਕੇ ਤਾਂ ਕਰ ਦਿਆਂਗੇ, ਪ੍ਰਤੱਖ ਨਾਲ ਸਾਹਮਣੇ ਨਾ ਗੱਲ ਕਰਾਈ ਕਿਸੇ ਦੇ, ਇਸ ਤਰ੍ਹਾਂ ਨਹੀਂ ਕਰਨੀ। ਘੁੰਡ ਚੁੱਕ ਕੇ ਪੰਥ ਦੀ ਮਦਦ ਕਰਨੀ ਆ ਡਟ ਕੇ। ਕੇਸਰੀ ਨਿਸ਼ਾਨ, ਵਾਹਿਗੁਰੂ ਜੀ KHALSA, ਇੱਥੇ ਆ ਜੀ, ਕੇਸਰੀ ਨਿਸ਼ਾਨ ਸਾਹਿਬ ਦੇ ਰਹਿਣਾ ਥੱਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਪੂਜਣਾ ਨਹੀਂ।
ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਤੋਂ ਦੂਰ ਨਹੀਂ ਹੋਣਾ। ਪਰ ਇਹਦੇ ਵਿੱਚ ਇੱਕ ਨੁਕਤਾ ਜ਼ਰੂਰ ਚੇਤੇ ਰੱਖਿਓ। ਇਹਨਾਂ ਕਹਾ ਕਿ BHINDRANWALE ਕਹਿੰਦੇ ਪੰਥ ਦੀ ਹਮਾਇਤ ਕਰਨੀ ਹੈ, ਠੀਕ ਹੈ, ਜੋ ਮਰਜ਼ੀ ਖੜੋ ਜੇ, ਹਮਾਇਤ ਹੀ ਹਮਾਇਤ ਹੈ। ਇਹਦੇ 'ਚ ਇੱਕ ਗੱਲ ਚੇਤੇ ਰੱਖਣੀ ਜ਼ਰੂਰੀ, ਕੇਸਰੀ ਨਿਸ਼ਾਨ ਸਾਹਿਬ ਦਾ ਨਾਂ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਪਾ ਕੇ, ਪੰਥ ਦੇ ਨਾਂ ਦੀ ਡੁਗਡੁਗੀ ਖੜਕਾ ਕੇ, ਹੁਕਮਨਾਮੇ ਦੀ ਉਲੰਘਣਾ ਕਰਕੇ, ਸ਼ਹੀਦਾਂ ਦਾ ਖੂਨ ਪੀ ਕੇ, ਨਰਕ ਧਾਰੀਆਂ ਨੂੰ ਬਾਪੂ ਕਹਿ ਕੇ, ਉਹਨਾਂ ਤੋਂ ਵੋਟਾਂ ਲੈ ਕੇ ਕੁਰਸੀ ਨੂੰ ਕਾਇਮ ਜਿਨ੍ਹਾਂ ਨੇ ਰੱਖਿਆ ਜਾਂ ਰੱਖਣ ਦੇ ਇੱਛੁਕ ਗਾਹਾਂ ਨੂੰ, ਉਹਨਾਂ ਤੋਂ ਬਚ ਕੇ ਰਹੋ। ਜੇ ਤਾਂ ਮੈਂ ਨਰਕ ਧਾਰੀਆਂ ਦੇ ਘਰੇ ਜਾ ਕੇ ਵੋਟਾਂ ਮੰਗੀਆਂ ਜਾਂ ਮੰਗਾ, ਤੇ ਮੇਰੇ ਕੋਲ ਜਿੰਨੇ ਤੁਸੀਂ ਹੋਣਾ ਦੁਬਾਰਾ ਪੌੜੀਆਂ ਨਾ ਚੜਿਓ। ਤੇ ਜੇ ਤੁਹਾਨੂੰ ਦਿਸਦਾ ਵੀ ਮੈਂ ਤੁਹਾਡਾ ਚੌਕੀਦਾਰ ਹਾਂ, ਤੇ ਫੇਰ ਭਾਵੇਂ ਘਰ ਨੂੰ ਨਾ ਜਾਓ। ਫੈਸਲਾ ਤੁਸੀਂ ਆਪਣਾ ਆਪ ਹੀ ਕਰਨਾ, ਮੈਂ ਆਪਣੇ ਹੱਥ 'ਚ ਫੈਸਲਾ ਨਹੀਂ ਰੱਖਦਾ, ਲੀਡਰ ਤਾਂ ਆਪਦੇ ਹੱਥ 'ਚ ਰੱਖਦੇ ਉਹਨਾਂ ਵੀ ਦੂਜੇ ਨੇ ਫੈਸਲਾ ਕੀਤਾ ਕਿਤੇ ਭੇਜ ਨਾ ਦੇਣ ਅੰਦਰ ਸਾਨੂੰ। ਇਹ ਫੈਸਲਾ ਚੇਤੇ ਰੱਖਿਓ। ਤੇ ਇੱਕ ਜਿਹਦੇ ਹਰਿਮੰਦਰ ਸਾਹਿਬ ਕਈ ਪੁੱਛਦੇ ਕਰਨਾ ਕੀ ਹੈ, ਨਿਸ਼ਾਨਾ ਕੀ ਹੈ, ਪ੍ਰਗਟ ਕਰਕੇ ਦੱਸਣਾ ਚਾਹੀਦਾ। ਪ੍ਰਗਟ ਇਹ ਹੀ ਹੈ, ਜਿੱਦੇ ਹਰਿਮੰਦਰ ਸਾਹਿਬ ਤੇ ਪਤਾ ਲੱਗ ਜੇ ਕਿ ਪੁਲਿਸ ਨੇ ਹਮਲਾ ਕਰ ਦਿੱਤਾ, ਪਰ ਪੂਰਾ ਪਤਾ ਕਰਕੇ, ਇਹ ਨਾ ਜਾ ਕੇ ਕੋਈ ਚੁਟਕਲਾ ਛੱਡ ਦੇ, ਪੂਰੇ ਦਾ ਕੰਮ ਸ਼ੁਰੂ ਕਰਦੇ ਹੋ। ਜਿੱਦਾਂ ਹਰਿਮੰਦਰ ਸਾਹਿਬ ਤੇ ਹਮਲਾ ਹੋਵੇ, ਉਸ ਦਿਨ ਆਪ ਦੇ ਲਾਗਲੇ ਕਸਬਿਆਂ ਤੇ ਵੱਡੇ ਸ਼ਹਿਰਾਂ ਵਿੱਚ ਆ ਪੱਗ ਤੋਂ ਬਿਨਾਂ ਕੋਈ ਦਿਸਣਾ ਨਹੀਂ ਚਾਹੀਦਾ ਗਾ। ਮੁਸਲਮਾਨਾਂ ਤੇ ਤਰਸ ਕਰਿਓ। ਪਰ ਇਹ ਗੱਲ ਮੈਂ ਤਾਂ ਕਹੀ ਹੈ ਜੇ ਹਰਿਮੰਦਰ ਸਾਹਿਬ ਤੇ ਗੱਲ ਹੋਵੇ। ਕਈਆਂ ਨੂੰ ਰੂਪ ਦੇਣਾ ਨਾ BHINDRANWALE ਕਹਿੰਦੇ ਚੁੱਕ ਦੇ ਇੱਕ ਫਿਰ ਕਰੇ ਫੱਟੇ, ਇਸ ਤਰ੍ਹਾਂ ਨਹੀਂ। ਇਹਦੇ 'ਚ ਗੱਲ ਰੱਖੀ ਆ ਵੀ ਜੇ ਇੱਥੇ ਹੋਵੇ ਤੇ ਇਹ ਚੇਤਾ ਰੱਖ ਲਿਓ ਕਿ ਕਿੱਕਰ ਦੇ ਡਾਹਣੇ ਨਾਲ ਵੜਦੇ ਫਿਰ ਜਿਵੇਂ ਫਲ ਧੂਪ ਪਾਉਣ ਨੂੰ ਵੜਦੇ ਹੁੰਦੇ ਆ, ਇਹ ਪਹਿਲਾਂ ਹੀ ਆਪਣੀ ਤਿਆਰੀ ਕਰਕੇ ਰੱਖਿਓ। ਉਹ ਥੱਲੇ ਵੀ ਜਗਾੜੇ ਛੱਡੀ ਜਾਂਦੇ, ਤੁਹਾਡੇ ਨਾਲ ਸਹਿਮਤ ਹੋ ਗਏ ਹੋ। ਆਰਡਰ ਤਾਂ ਆਰਡਰ ਇੱਕ ਲੈਣਾ ਹੁੰਦਾ, ਆਰਡਰ ਪੁਨ੍ਹਾਂ ਪੁਨ੍ਹਾਂ ਨਹੀਂ, ਮੇਰੇ ਵੱਲੋਂ ਤਾਂ ਹੋ ਗਿਆ, ਪਰ ਆਰਡਰ ਮੰਨਿਆ, ਠਹਿਰ ਜਾਓ, ਆਰਡਰ ਮੰਨਿਆ ਨਹੀਂ ਕਿਸੇ ਨੇ। ਆ ਜਿੰਨੇ ਬੈਠੇ ਕਿੰਨਿਆਂ ਨੇ ਹਥਿਆਰ ਲਏ ਆ? ਇੱਕ ਜਿਹੜਾ ਕਹਿੰਦੇ ਆ ਅਖਬਾਰਾਂ ਵਿੱਚ ਵੀ ਆਉਂਦਾ ਤੇ ਕਈ ਆਣ ਕੇ ਮੈਨੂੰ ਪੁੱਛਦੇ ਆ, SANT ਜੀ ਕੋਈ ਹਿੰਦੂਆਂ ਬਾਰੇ ਸਪਸ਼ਟੀਕਰਨ ਦਿਓ। ਕੋਈ ਠੇਕਾ ਲਿਆ ਵੀ 37 ਸਾਲ ਸਿੱਖ ਸਪਸ਼ਟੀਕਰਨ ਦੇ ਲਈ? ਇੱਕ ਆ ਪੁੱਛਦੇ ਆ ਜਿਹੜੀ ਖਾਲਸਾ ਬਾਰੇ ਕੋਈ ਦੱਸਿਆ ਕਰੋ ਸਾਨੂੰ, ਤੁਹਾਡਾ ਕੀ ਖਿਆਲ ਹੈ? ਮੇਰਾ ਖਿਆਲ ਤਾਂ ਬਹੁਤ ਮੇਰਾ ਤੁਸੀਂ ਪੜ੍ਹਿਆ ਹੋਵੇਗਾ। ਅਜੇ ਗੁਰਮੁਖ ਆਏ ਉਹਨਾਂ ਨੂੰ ਵੀ ਕਹਿਣਗੇ ਜੇ ਤੇ ਐਡੀਟੋਰੀਅਲ ਕੋਈ ਲਿਖ ਸਕਦੇ ਹੋ ਤੇ ਲਿਖਦੇ ਰਹੇ, ਕੰਮ ਕੰਮ ਕਰ ਸਕਦੇ ਹੋ ਜੀ।
ਮੈਂ ਤਾਂ ਖਾਲਸਾ ਦਾ ਵਿਰੋਧ ਕੀਤਾ ਤੇ ਮੈਂ ਅਜੇ ਹਮਾਇਤ ਕੀਤੀ ਹੈ। ਮੈਂ ਵਿਰੋਧ ਕੀਤਾ, ਮੈਂ ਅਜੇ ਹਮਾਇਤ ਕੀਤੀ ਹੈ। ਦੇਸ਼ ਵਿੱਚ ਹੀ ਆਪਾਂ ਰਹਿਣਾ। ਜਿਹੜੇ ਲੋਕ ਕਹਿੰਦੇ ਨਾ ਦੇਸ਼ ਚੋਂ ਨਿਕਲ ਜਾਓ, ਉਹਨਾਂ ਨੂੰ ਬੜਾ ਭਾਰੀ ਭੁਲੇਖਾ। ਉਹ ਨਾਂ ਕੀ ਦੱਸਿਆ ਜਿਹੜਾ ਹੁਣ ਦੱਸਿਆ ਸੀ ਐਡੀਟਰ ਦਾ?
ਗਿਰੀ ਲਾਲ ਜੈਨ।
ਇੱਕ ਗਿਰੀ ਲਾਲ ਕੋਈ ਜੈਨ ਹੈ, ਉਹਨੇ ਆਪਣੀ ਇੱਕ ਖਬਰ ਦਿੱਤੀ ਹੈ ਕਿ 11 ਵੱਜ ਗਏ ਹੈ, ਇੱਕ ਘੰਟਾ ਰਹਿੰਦਾ 12 ਵੱਜਣ 'ਚ। ਉਹਨੂੰ ਮੱਥੇ ਤਾਂ ਲੱਗਾ ਨਹੀਂ, ਤੇ ਉਹਨੂੰ ਲਿਖਣੀ ਨਹੀਂ ਸੀ ਇਹ। ਤੇ ਮੈਂ ਅਖਬਾਰਾਂ ਵਾਲਿਆਂ ਨੂੰ ਬੇਨਤੀ ਜ਼ਰੂਰ ਕਰਦਾ, ਇਹ ਖਬਰ ਮੇਰੀ ਛਾਪ ਤੇ, ਬਾਕੀ ਤੋਂ ਕੱਟਣੀ ਉਹ ਤੇ ਤੁਹਾਡੀ ਮਰਜ਼ੀ। ਗਿਰੀ ਲਾਲ ਨੂੰ ਸੰਬੋਧਨ ਕਰਕੇ ਕਿ ਗਿਰੀ ਲਾਲ, ਤੈਨੂੰ ਪਤਾ ਨਹੀਂ ਜਦੋਂ ਤੁਹਾਡੀਆਂ 30-30 ਹਜ਼ਾਰ ਜਾਂਦੀਆਂ ਸੀ ਉਦੋਂ ਪੱਗਾਂ ਵਾਲੇ ਛੁਡਾ ਕੇ ਲਿਆਏ ਆ। ਕੈਂਚੀ ਤੇ ਪਛਨਾ ਦੋਹਦਾ ਤੇ ਫਿਰਕਾ ਪ੍ਰਸਤੀ ਦੇ ਪ੍ਰਤੀਕ ਹੈ, ਕਿਰਪਾਨ ਏਕਤਾ ਦੀ ਪ੍ਰਤੀਕ ਹੈ। ਜਿਹੜੀ ਕਿਰਪਾਨ ਨੂੰ ਅੱਜ 12 ਵਜੇ ਵਾਸਤੇ ਵੰਗਾਰਿਆ ਜਾਂਦਾ ਹੈ, ਉਹ ਕੈਂਚੀ ਪਛਨੇ ਵਾਲੇ ਚੇਤਾ ਕਰਨ ਗਿਰੀ ਲਾਲ ਵਰਗੇ, ਜੈਨ ਵਰਗੇ ਤੇ ਬਾਕੀ ਵੀ ਜਿਸ ਤਰ੍ਹਾਂ ਬੈਠੇ ਪ੍ਰਧਾਨ ਮੰਤਰੀ ਤੱਕ, ਜਿਹੜੀਆਂ 30-30 ਹਜ਼ਾਰ ਛਡਾਈਆਂ ਉਹ ਕੈਂਚੀ ਤੇ ਪਛਨੇ ਵਾਲਿਆਂ ਨੇ, ਕਿ ਕੈਂਚੀ ਤੇ ਪਛਨੇ ਨਾਲ ਨਹੀਂ ਛਡਾਈਆਂ, ਉਹ ਕਿਰਪਾਨ ਵਾਲਿਆਂ ਨੇ ਕਿਰਪਾਨ ਨਾਲ ਛੁਡਾ ਕੇ ਲਿਆਂਦੀਆਂ ਸੀ। ਉਹ ਚੇਤਾ ਰੱਖਿਓ। ਜਿਹੜੇ ਦੇਸ਼ ਦਾ ਅੱਜ ਰਾਜੇ ਬਣ ਕੇ ਸਿੱਖਾਂ ਨੇ 12 ਨੂੰ ਵੰਗਾਰ ਰਹੇ, 12 ਵੱਜਣ ਨੂੰ, ਇਹਨਾਂ ਸਿੱਖਾਂ ਨੇ 100 ਪਿੱਛੇ 90 ਸਿਰ ਦਿੱਤੇ ਆ ਧਰਤੀ ਵਾਸਤੇ। ਤੇ ਜਿਹੜੇ ਕਹਿੰਦੇ ਆ ਕਿ ਇੱਥੋਂ ਨਿਕਲ ਜਾਓ, ਅਸੀਂ ਉਹਨਾਂ ਨੂੰ ਥੋੜਾ ਜਿਹਾ, ਬਹੁਤਾ ਨਹੀਂ ਅਜੇ ਸਮੇਂ ਤੇ ਦੱਸੂਗਾ, ਤੁਹਾਨੂੰ ਥੋੜਾ ਜਿਹਾ ਚੇਤਾ ਕਰਾਉਣਾ ਚਾਹੁੰਦੇ ਹਾਂ ਅਸਾਂ ਲੋਕਾਂ ਨੂੰ ਕਿ ਸਾਨੂੰ ਕੱਢਣ ਦੀ ਤਿਆਰੀ ਨਾ ਕਰੋ, ਤੁਸੀਂ ਆਪ ਸੋਚੋ ਕੀ ਕਰਨਾ, ਕਿ ਸਾਡੇ ਨਾਲ ਰਹਿਣਾ ਕਿ ਨਹੀਂ ਰਹਿਣਾ। ਇੱਕ ਪ੍ਰੇਮੀ ਆਇਆ ਇੱਥੋਂ ਦਾ ਫਰਾਂਸ ਦਾ, ਉਹ ਕਹਿਣ ਲੱਗਾ ਜੀ ਕਿ ਤੁਸੀਂ 2% ਆ, ਕਿ 98% ਆ, ਤੁਸੀਂ ਲੜੋਗੇ ਕਿਵੇਂ? ਦਾਸ ਨੇ ਉੱਤਰ ਦਿੱਤਾ ਸੀ, ਸ਼ੇਰ ਦਾ ਇੱਕੋ ਹੁੰਦਾ ਜ਼ਿੰਦਗੀ 'ਚ ਮਸਾਂ, ਤੇ ਸੂਰੀ ਦੇ 6 ਮਹੀਨਿਆਂ ਪਿੱਛੋਂ 12 ਜੰਮ ਪੈਂਦੇ ਆ, ਤੇ ਕੁੱਤੇ ਕਤੂਰੇ ਟੌਂ ਟੌਂ ਦਾ ਬਥੇਰਾ ਕਰਦੇ ਆ, ਪਰ ਜਦੋਂ ਕਿਤੇ ਨਿਕਲਣਾ ਘੋਰਨੇ ਚੋਂ ਤੇ ਉਦੋਂ ਸੌਂਦਾ ਕੋਈ ਨਹੀਂ ਜੰਗਲ ਚੋਂ। ਅਸੀਂ ਇਸ ਤਰ੍ਹਾਂ ਕਰਾਂਗੇ। ਤੇ ਜਿਹੜਾ ਉਹ ਕਹਿੰਦੇ ਕਿ 12 12ਵੇਂ ਘੰਟੇ 'ਚ ਜਾਣਾ ਕਿ ਨਹੀਂ, ਇਹਨਾਂ ਨੂੰ ਦੱਸ ਦਿੰਦੇ ਸਿੱਖਾਂ ਦੇ 12 ਕਦੋਂ ਵੱਜਦੇ ਨੇ, ਤੁਹਾਨੂੰ ਵੀ ਦੱਸਣਾ ਚਾਹੁੰਦਾ ਸਿੰਘੋ, ਬਹੁਤਿਆਂ ਨੂੰ ਪਤਾ ਨਹੀਂ ਸਿੱਖਾਂ ਦੇ 12 ਵੱਜਦੇ ਕਦੋਂ ਰਹੇ ਹੈ। ਇਹ ਲੋਕਾਂ ਨੇ ਮਖੌਲ ਬਣਾ ਲਿਆ। ਸਿੱਖਾਂ ਦੇ 12 ਉਦੋਂ ਵੱਜਦੇ ਹੁੰਦੇ ਸੀ ਜਦੋਂ ਜ਼ਾਲਮ ਦੀ ਫੌਜ ਪੋਹ ਦੇ ਮਹੀਨੇ 'ਚ ਰਾਤ ਨੂੰ 12 ਵਜੇ ਠੰਡ ਦੀ ਮਾਰੀ ਸੌਂ ਜਾਂਦੀ ਸੀ, ਤੇ ਸਿੱਖ ਰਾਤ ਨੂੰ 12 ਵਜੇ ਹੱਲਾ ਬੋਲ ਕੇ ਚਾਹ ਛਕਾਉਂਦੇ ਹੁੰਦੇ ਸੀ।
ਤੇ ਜੇਠ ਦੇ ਹਾੜ ਦੇ ਮਹੀਨੇ 'ਚ 12 ਵਜੇ ਦਿਨੇ ਅੰਦਰ ਵੜ ਕੇ ਸੌਂਦੇ ਸੀ ਤੇ ਸਿੱਖ ਉਦੋਂ ਬਾਹਰ ਨਿਕਲ ਕੇ ਉਹਨੂੰ ਚਾਹ ਤਾਂ ਛਕਾ ਕੇ ਤੇ ਉਹਨਾਂ ਗਿੱਲੀ ਲਾ ਲਾਉਣਾ ਛੁਡਾ ਕੇ ਲਿਆ ਕੇ ਦਿੰਦੇ ਹੁੰਦੇ ਸੀ। ਉਦੋਂ ਸਿੱਖਾਂ ਦੇ 12 ਵੱਜਦੇ ਹੁੰਦੇ ਸੀ। ਤੇ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿਹੜੇ 12ਵੇਂ ਘੰਟੇ ਦੀ ਗੱਲ ਕਰਦੇ ਹਾਂ, ਇਹ 12ਵੇਂ ਘੰਟੇ 'ਚ ਅਸੀਂ ਵੜਨਾ, ਹਰ ਹਾਲਤ ਵੜਨਾ ਤੇ 12ਵੇਂ ਘੰਟੇ 'ਚ ਵੜ ਕੇ ਤੇ ਕਿ ਤੁਹਾਨੂੰ ਦੱਸਾਂਗੇ 12 ਸਿੱਖਾਂ ਦੇ ਵੱਜਦੇ ਕਿਵੇਂ, ਚੇਤਾ ਵੇਖੋ ਕਿਵੇਂ ਆਉਂਦਾ ਤੁਹਾਨੂੰ। ਹੱਦ ਹੋ ਗਈ ਉਹ ਗਿੱਦੜ ਦਾ ਤੇ।